ਖਰੀਦਵਾਰ ਦੇ ਹਰਖੀਪੌੜੀ ਤੋਂ ਇੱਕ ਬੇहद ਦਰਦਨਾਕ ਅਤੇ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਇਲਾਜ ਹੁਏ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਬੱਚੇ ਨੂੰ ਗੰਗਾ ਚ ਡਬੋ ਡੋ ਕੇ ਮਾਰ ਦਿੱਤਾ ਜੀ ਹਾਂ આરોਪ ਹੈ ਕਿ ਬੱਚੇ ਨੂੰ ਉਹਨਾਂ ਨੇ ਕਈ ਮਿੰਟ ਤੱਕ ਪਾਣੀ ਚ ਡਬੋਏ ਰੱਖਿਆ ਜਿਸ ਤੋਂ ਬਾਅਦ ਬੱਚੇ ਦੀ ਠੰਡ ਕਾਰਨ ਅਤੇ ਡੁੱਬਣ ਕਾਰਨ ਮੌਤ ਹੋ ਗਈ مر جدہ بنا رکھے اپنے ساوانے سبھی سرکار اپنی بچوں بنگوں سے ان کی اپنا نمک کرے جو سر گاڑیوں میں اپنا دان یا سہیو دینا چاہیے وہاں کو یاد رکھے یونیورسٹی کسی لگا کے بیٹھے لیول پر پولیس ڈان دیں دان کی ਅਮਰੀਸ਼ ਰਾਨ ਨੂੰ ਮਾਣ ਨਾਲ ਜੀ ਸਾਉਣਾ ਪੂਰਵਿਕ ਨਾਨਕਰੇ ਜਨੇ 023 ਜੂਰ ਰਾਨ ਆਪਣੇ ਬੱਚੂ ਬਿਲਕੁਲ ਦਾ ਉਸੇ ਤੋਂ ਸੰਕਰਨ ਲੱਗੇ ਅਦਰ ਪਾਣ ਕਰਵਾ ਕੇ ਬੈਠ ਗਿਆ ਪਾਣ ਕਰਕੇ ਦਰਸਲ ਹਰਦਵਾਰ ਚ ਦਿੱਲੀ ਤੋਂ ਫੁੱਲ ਵੇਚਣ ਵਾਲੇ ਇੱਕ ਵਿਅਕਤੀ ਦਾ ਬੱਚਾ ਬਲੱਡ ਕੈਂਸਰ ਨਾਲ ਪੀੜਤ ਸੀ ਜਿਸ ਨੂੰ ਕੇ ਪਰਿਵਾਰ ਹਰਦਵਾਰ ਦੀ ਹਰ ਕੀ ਪੌੜੀ ਲੈ ਕੇ ਪਹੁੰਚਿਆ ਸੀ ਇਸ ਦੌਰਾਨ ਪਰਿਵਾਰ ਕਰੀ ਪੰਜ ਮਿੰਟ ਤੱਕ ਇਸ ਮਾਸੂਮ ਬੱਚੇ ਨੂੰ ਗੰਗਾ 'ਚ ਡੁਬਕੀ ਲਗਵਾਉਂਦਾ ਰਿਹਾ ਜਿਸ ਨੂੰ ਦੇਖ ਕੇ ਮੌਕੇ ਤੇ ਮੌਜੂਦ ਸ਼ਰਧਾਲੂਆ ਨੇ ਹੰਗਾਮਾ ਕਰ ਦਿੱਤਾ ਜਿਸ ਤੋਂ ਬਾਅਦ ਬੱਚੇ ਦੇ ਮਾਤਾ ਪਿਤਾ ਅਤੇ ਮਾਸੀ ਨੂੰ ਫੜ ਕੇ ਕਤਲ ਦੇ ਇਲਜ਼ਾਮਾਂ 'ਚ ਉਹਨਾਂ ਦਾ ਖੂਬ ਕੁਟਾਪਾ ਛੜਿਆ ਜਿਸ ਤੋਂ ਬਾਅਦ ਤਿੰਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਆਪਣੇ ਸਮਾਨ ਦੀ ਸੁਰੱਖਿਅਤ ਰੱਖ ਲੈ ਜੇਕਰ ਉਹਨਾਂ ਨੂੰ ਕੋਈ ਜ਼ਰੂਰੀ ਸਾਧਨ ਹੈ ਸਮਿਤੀ ਦਾ ਸਾਨੂੰ ਆਪਣੇ ਬੱਚਤ ਨੂੰ ਨੂੰ ਜਨਤ ਅੱਗਰ ਦਾ ਸਾਧਨ ਦੇ ਮੁੱਖੀ ਨਾਮ ਲਗਾ ਆਮੋ ਜੀ ਕਹਾਉਂਦੇ ਲੋਕ ਸਰਵਾਨ ਨੂੰ ਸਾਡੀ ਬੈਟਰੀ ਦੇ ਹਾਜ਼ਰ ਹੋਣ ਦੇ ਅਪਨਾ ਬਾਤ ਵੀ ਅਸਰਯੋਗ ਨਾ ਚਾਹੇ ਇਹ ਸੂਚਨਾ ਸਬੰਧਤ ਅਧਿਕਾਰੀਆਂ ਨੂੰ ਆਪ ਜਾਣ ਦੇਵੇ بیٹھے آپ پر سبھی شردان کو ਅਬਲੇ ਮੱਤੂ ਨੂੰ ਕੋ ਦਾ ਵਿਸ਼ੇਸ਼ ਤੋਂ ਸਖੰਦ ਲੱਗ ਹੈ ਅਦਰ ਫਾਰਮ ਕਰਵਾ ਕੇ ਬੈਠ ਗਿਆ ਫਾਰਮ ਕਰਕੇ ਦਰਸਲੇ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸ ਦਿਆ ਹਰਦਵਾਰ ਦੇ ਹਰਕੀ ਪੌੜੀ ਚ ਇੱਕ ਮਾਂ ਅੰਧਵਿਸ਼ਵਾਸ ਜਾਂ ਆਸਤਾ ਦੇ ਫੇਰ ਚ ਅਜਿਹੀ ਪਈ ਕਿ ਉਸਦੇ ਕੈਂਸਰ ਪ੍ਰੇਤ ਬੱਚੇ ਦੀ ਮੌਤ ਹੋ ਗਈ ਲੋਕਾਂ ਨੇ ਉਸ ਨੂੰ ਝਾਂਸਾ ਦਿੱਤਾ ਕਿ ਗੰਗਾ ਚ ਇਸ਼ਨਾਨ ਤੋਂ ਬਾਅਦ ਬੱਚੇ ਦਾ ਬਲੱਡ ਕੈਂਸਰ ਚੜ ਤੋਂ ਖਤਮ ਹੋ ਜਾਵੇਗਾ ਬੱਚੇ ਦੇ ਮਾਪੇ ਨੇ ਅਜਿਹਾ ਹੀ ਕੀਤਾ ਪਰ ਬੱਚਾ ਕੈਂਸਰ ਨਾਲ ਨਹੀਂ ਸਗੋਂ ਡੁੱਬ ਕੇ ਅਤੇ ਠੰਡ ਨਾਲ ਮਰ ਗਿਆ ਦਰਸਲ ਬੱਚੇ ਦੀ ਮਾਸੀ ਬੱਚੇ ਨੂੰ ਬਲੱਡ ਕੈਂਸਰ ਨਾਲ ਤੜਪਦਾ ਦੇਖ ਕੇ ਖੁਦ ਵੀ ਤੜਪ ਉੱਠੀ ਉਹ ਆਪਣੀ ਭੈਣ ਅਤੇ ਜੀਜੇ ਨੂੰ ਕਹਿੰਦੀ ਕਿ ਉਹ ਇੱਕ ਬਾਬੇ ਨੂੰ ਜਾਣਦੀ ਹੈ ਜੋ ਡੁਬਕੀ ਲਗਾ ਕੇ ਕੈਂਸਰ ਠੀਕ ਕਰ ਦੇਵੇਗਾ ਤੇ ਜਦੋਂ ਪਰਿਵਾਰ ਬਾਬੇ ਕੋਲ ਜਾਂਦਾ ਹੈ ਤਾ ਬਾਬਾ ਕਹਿੰਦਾ ਹੈ ਕਿ ਬੱਚੇ ਨੂੰ ਗੰਗਾ ਚ ਡੁਬਕੀ ਲਵਾਓ ਅਤੇ ਉਹ ਠੀਕ ਹੋ ਜਾਵੇਗਾ। ਇਸ ਤੋਂ ਬਾਅਦ ਬੱਚੇ ਦੇ ਮਾਪੇ ਨੇ ਅਜਿਹਾ ਹੀ ਕੀਤਾ ਅਤੇ ਉਸ ਨੂੰ 5 ਮਿੰਟ ਤੱਕ ਗੰਗਾ ਦੇ ਠੰਡੇ ਪਾਣੀ 'ਚ ਡੁਬਕੀ ਲਵਾਉਂਦੇ ਰਹੇ। ਜੇਸੋਰਾਨ ਬੱਚੇ ਦੀ ਠੰਡ ਕਾਰਨ ਅਤੇ ਡੁੱਬ ਜਾਣ ਕਾਰਨ ਮੌਤ ਹੋ ਗਈ। ਉਧਰ ਹੁਣ ਤਿੰਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ